ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਵੱਛੀ ਆ ਟੌਪ ਦੀ ਸੂਣ ਵਾਲੀ ਤੇ ਇੱਕ ਹੈਗੀ ਆ ਤਾਜੀ ਸੂਈ ਵੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਜੀ ਆਪਣਾ?
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ 99154 66734।
ਠੀਕ ਹੈ ਵੀਰ ਜੀ। ਹਾਂਜੀ ਬਾਈ ਦੱਸੋ ਪਹਿਲੀ ਵੈੜ ਦੀ ਜਾਣਕਾਰੀ।
ਅੱਜ ਆਪਣੇ ਕੋਲੇ ਦੋ ਨਗ ਹੈ, ਇੱਕ ਤਾਂ ਖੀਰੀ ਵੱਛੀ ਆ, ਪਹਿਲਾ ਸੂਆ ਸੂੰਦੀ ਆ, ਇੱਕ ਆ ਦੂਜਾ ਸੂਆ ਸੂਈ ਵੀ।
ਹਾਂਜੀ, ਠੀਕ ਆ।
ਇਹ ਮੰਨ ਲਓ ਵੀ 10-12 ਦਿਨ ਦੀ ਸੂਈ ਵੀ ਆ, ਅੱਜ 15 ਲੀਟਰ ਦੁੱਧ ਚੁਆਈ ਵਾਲਾ, ਜਿਹੜਾ ਮਰਜ਼ੀ ਆ ਉਹਦਾ ਦੋ ਟਾਈਮ ਚੋ ਕੇ ਲਿਜਾ ਸਕਦਾ ਹੈ।
ਹਾਂਜੀ, ਤਸੱਲੀ ਕਰਕੇ।
ਹਾਂ, ਤਸੱਲੀ ਆ ਉਹਦੀ ਫੁੱਲ ਕਰਕੇ ਲਿਜਾਵੇ, ਠੰਡੀ ਸੀਲ, ਚੋਣ ਚੂਣ ਨੂੰ ਬਹੁਤ ਸਾਊ ਹੈ।
ਹਾਂਜੀ, ਠੀਕ ਆ।
ਤੇ ਬਾਕੀ ਦੁੱਧ ਆਪਦਾ ਅਗਲਾ ਚੋ ਕੇ ਲੈ ਜੇ, ਦੁੱਧ 18-19 ਕਿਲੋ ਦੇ ਦੂਗੀ।
ਤੇ ਬੱਚਾ ਕੀ ਹੈ ਜੀ ਮਗਰ ਇਹਦੇ?
ਬੱਚਾ ਜੀ ਮਗਰ।
ਮਗਰ ਬੱਸਾ ਭਰਾ। ਲਓ ਜੀ, ਬੱਸਾ ਵੀ ਚੈੱਕ ਕਰ ਸਕਦੇ ਹੋ। ਤੇ ਰੇਟ ਭਰਾ ਗਿਆ ਨਹੀਂ?
ਰੇਟ ਇਹਦਾ 65,000 ਰੁਪਈਆ, ਮਾਣ ਤਾਨ ਹੋ ਜਾਊਗਾ।
65,000 ਰੁਪਏ।
ਹਾਂਜੀ,
ਤੋਰ ਦੋ ਜੀ। ਲੋ ਭਰਾ, ਬਾਈ ਨੇ ਆਪਾਂ ਨੂੰ ਰੇਟ ਦੱਸਤਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸਨੱਖ ਪੁਣਾ ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਤੋਰ ਦੇ, ਤੋਰ ਦੇ ਭਰਾ।
ਆਇਆ ਪੁੱਤ, ਆਇਆ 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 ਆਇਆ।
ਲਓ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ ਬਸ ਥੋੜਾ ਹਾਂ ਹਾਂ।
ਸਕੂਟਰੀ ਤੋਂ ਜਾਗਦੀ ਹੈ ਮਹਾਰਾਜ।
ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੋਰਾ ਤੁਹਾਡੇ ਸਾਹਮਣੇ ਆ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਲਓ ਜੀ। ਹਾਂਜੀ ਬਾਈ, ਆ ਪਲੂਣ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਬਾਈ 20 ਕੁ ਮਹੀਨਿਆਂ ਦੀ ਵੱਛੀ ਹੈਗੀ, ਮੰਨ ਲਓ ਦੁੱਧ ਦੇ ਦੰਦ ਹੈ, ਇਹਦੇ 9 ਦਿਨ ਬਾਕੀ ਰਹਿੰਦੇ ਸੀ।
ਹਾਂਜੀ ਹਾਂਜੀ,
ਤੇ
9 ਦਿਨ ਬਾਕੀ।
ਹਾਂਜੀ,
ਠੀਕ ਆ। ਪਲੂਣ ਖੀਰੀ ਵਾਲੀ।
ਖੀਰੀ ਆ, ਖੀਰੀ ਆ, ਦੁੱਧ ਦੰਦ 20 ਕੁ ਮਹੀਨਿਆਂ ਦਾ ਬੱਚਾ ਹੀ ਆ ਹਾਲੇ।
ਠੀਕ ਆ,
ਬਹੁਤ ਟੌਪ ਕੁਆਲਿਟੀ ਦਾ ਬੱਚਾ ਜਾਨਵਰ, ਬਾਕੀ ਤੈਨੂੰ ਦੱਸੀ ਜਾਂਦਾ ਹੈਗਾ।
ਤੋਰ ਦਿਓ ਜੀ ਇਹਨੂੰ। ਲੋ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਬਾਕੀ ਤੋਰਾ ਤਾਰਾ ਦਿਖਾਉਣੇ ਕਰਮਾਂ ਵਾਲੀ ਦਾ। ਲਓ ਜੀ,
ਆ ਜਾ ਪੁੱਤ ਓਏ,
ਕੋਈ ਜ਼ੂਮ ਨਹੀਂ, ਸੈਂਪਲ ਵੀਡੀਓ। ਕੱਦ ਕਾਠ ਸੁੱਖ ਨਾਲ ਸੋਹਣਾ ਤੇ ਤੋਰਾ ਦੇਖੋ ਤੁਸੀਂ, ਕਰਮਾਂ ਵਾਲੇ ਤੋਂ ਤੁਰਿਆ ਨਹੀਂ ਜਾ ਰਿਹਾ। ਪਲੂਣ ਵੱਛੀ ਆ। ਲਓ ਜੀ, ਠੀਕ ਹੈ ਜੀ।
ਭਲਵਾਨੀ ਤੋਰ ਹੈ,
ਲਓ ਜੀ, ਠੀਕ ਆ, ਠੀਕ ਆ।
ਬਾਕੀ ਬਰੀਡ ਆ, ਚੰਗੇ ਰਿਕਾਰਡ ਦੀ ਹੈ,
ਲਓ ਜੀ, ਜਿਵੇਂ ਮਰਜ਼ੀ ਹੱਥ ਫੇਰ ਚੱਲੋ।
ਇਹ ਤਾਂ ਕੋਈ ਅੰਤ ਨਹੀਂ। ਬਾਕੀ ਬਰਾਬਰ ਦਾ ਲੇਵਾ ਚਾਰ ਸਫੇਰੇ ਦਾ ਇੱਕੋ ਜਿਹਾ, ਅੱਗਾ ਪਿੱਛਾ ਪਰਮਾਤਮਾ ਨੇ ਸੋਹਣੇ ਮੰਤਰ ਲਾਇਆ, ਜਿੰਨੇ ਵੀ ਲਾਇਆ ਚੰਗੇ ਬਹੁਤ ਮੰਤਰ ਲਾਇਆ ਨਾ ਪੁੱਤ।
ਠੀਕ ਆ, ਠੀਕ ਠੀਕ ਆ, ਠੀਕ ਆ। ਆ ਫੇਸ ਦਿਖਾ ਦਿਓ।
ਹਾਂ ਆ ਜਾ ਪੁੱਤ ਉਰੇ।
ਲਓ ਜੀ, ਚੈੱਕ ਕਰ ਸਕਦੇ, ਜਿਵੇਂ ਮਰਜ਼ੀ ਪਲੂਸੀ ਚੱਲੇ। ਬਾਈ ਕਹਿੰਦਾ ਠੰਡੀ ਸੀਲ ਇੰਨੀ ਆ, ਗੱਲੀ ਛੱਡ ਦੇ। ਲਓ ਜੀ, ਚੱਲ।
ਲੈ ਭਰਾ, ਚੈੱਕ ਕਰ ਸਕਦੇ ਹੋ, ਕੱਦ ਵੱਡ ਸੋਹਣਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.